ਵੱਟਾਂ ਪਾਉਣ ਵਾਲਾ ਬਾਈ ਨਵਾਂ ਹੀ ਜਿੰਦਰਾ ਆ ਗਿਆ, ਜਿਹਦੇ ਵਿੱਚ ਤਿੰਨ ਫੰਕਸ਼ਨ ਹੈ। ਇੱਕ ਤਾਂ ਬਿੰਨੂਗਾ, ਇੱਕ ਸਿੰਨੂਗਾ, ਇੱਕ ਲਾਊਗਾ। ਤਿੰਨ ਫੰਕਸ਼ਨ ਕਿਹੜੇ ਕਿਹੜੇ ਆ? ਇੱਕ ਤਾਂ ਤਵਾ ਵੱਟ ਪਾਊਗੀ ਪਾਊਗਾ ਤੇ ਨਾਲ ਇਹ ਪ੍ਰੈਸ ਵੀ ਕਰ ਦੂਗਾ। ਇਹ ਜਿਹੜਾ ਜਿੰਦਰਾ ਹੈ, ਇਹ ਗਾਰੇ ਦੇ ਵਿੱਚ ਵੀ ਵੱਟ ਪਾ ਦੂ, ਮਤਲਬ ਜਿੰਨਾ ਮਰਜ਼ੀ ਗਾਰਾ ਹੋਵੇ ਜਾਂ ਤੱਪੜ ਬਜਾਈ ਦੇ ਵਿੱਚ ਵੀ ਪੂਰੀ ਪ੍ਰੋਪਰ ਵਧੀਆ ਵੱਟ ਪਾਊਗਾ। ਇਹਨੇ ਵੱਟ ਬਣਾਉਣੀ ਹੈ, ਇਹਨੇ ਪ੍ਰੈਸ ਕਰਨਾ ਪੂਰੀ ਚੰਗੀ ਤਰ੍ਹਾਂ। ਤੇ ਜਿਹੜੇ ਇਹ ਤਵੇ ਲੱਗੇ ਹੋਏ ਆ, ਜਿਹੜੀ ਬਰੋਬਰ ਮੰਨ ਲਓ ਤਵੀ ਖਾਲੀ ਪਾ ਜਾਂਦੀ ਹੈ, ਵੱਟ ਦੇ ਬਰੋਬਰ ਖਾਲੀ ਬਣ ਜਾਂਦੀ, ਉਹ ਖਾਲੀ ਨੂੰ ਭਰਨਾ ਜਿਹੜੇ ਇਹ ਤਵੇ ਨੇ। ਕਾਮਯਾਬ ਹੋਊ ਰਿੰਕੂ ਪੂਰਾ?
ਇਹਦਾ ਫੁੱਲ ਬਈ, ਜਿਵੇਂ ਵੱਟਾਂ ਕੱਚੀਆਂ ਰਹਿ ਜਾਂਦੀਆਂ ਨੇ ਆਪਾਂ ਕਣਕਾਂ 'ਚ, ਦੂਜੇ ਪਾਸੇ ਸਿਮਰ ਜਾਂਦਾ ਭਾਈ, ਪ੍ਰੈਸ ਕਰ ਦੂਗਾ।
ਹੂੰ ਹੂੰ ਹੂੰ
ਨਾਲੇ ਬਈ ਇਹਦਾ ਵੀ ਬਹੁਤ ਫਾਇਦਾ ਹੋਊਗਾ, ਜਿਹੜਾ ਪਾਣੀ ਖੜ ਜਾਂਦਾ ਵਾਧਾ, ਉਹ ਨਹੀਂ ਖੜੂਗਾ, ਪੱਧਰ ਬਣਾ ਦੂਗਾ।
ਹੂੰ ਹੂੰ ਲਵੇ ਲਵੇ ਕਣਕ ਜੀ ਪੀਲੀ ਹੋ ਜਾਂਦੀ ਹੈ।
ਹਾਂ ਬਈ, ਇਹ ਚੀਜ਼ ਬਾਲੀ ਕਾਮਯਾਬ ਹੈ ਬਈ, ਵੱਟ ਨਹੀਂ ਟੁੱਟ।
ਬਾਕੀ ਇਹ ਦੇਖ ਕੇ ਬਣਾਈ ਹੋਈ ਚੀਜ਼ ਆ। ਹੂੰ ਇਹ ਚੀਜ਼ ਦੇਖ ਕੇ ਬਣਾਈ ਹੋਈ ਆ ਬਾਈ ਵੀ ਵੈਲਡ ਬੁਲਡ ਵਾਲਾ ਕੰਮ ਵੀ ਟੁੱਟਣ ਵਾਲਾ ਕੰਮ ਨਹੀਂ। ਸਪਰਿੰਗ ਲਾਇਆ ਵੀ ਜਿੰਨਾ ਉੱਥੇ ਪ੍ਰੈਸ ਹੋਈ ਜਾਊਗਾ ਹੋਈ ਜਾਊਗਾ, ਬਾਕੀ ਸਪਰਿੰਗ ਦੇ ਹਿਸਾਬ ਨਾਲ ਮਤਲਬ ਕਿ ਐਡਜਸਟੇਬਲ ਹੋਈ ਜਾਊਗਾ। ਨਵਾਂ ਸੁਪਰ ਸੀਡਰ ਲਾਂਚ ਕੀਤਾ ਬਾਈ ਨੇ, ਅਵਤਾਰ ਕਲਸੀ ਐਗਰੋ ਵਰਕਸ, ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਨੰਬਰ ਚੱਲਦੇ ਵੀਡੀਓ ਦੇ ਵਿੱਚ, ਇਹ ਜਿੰਦਰਾ ਖਰੀਦਣਾ, ਇਹ ਸੁਪਰ ਸੀਡਰ ਖਰੀਦਣਾ, ਇਹ ਨੰਬਰਾਂ ਤੇ ਕਾਲ ਕਰ ਲਿਓ ਜਾਂ ਇਹ ਇੰਡਸਟਰੀ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ।